ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੂਲੀਆਂ ਵਾਲੇ ਪਰੌਠੇ ਲੱਥਣ ਲੱਗੇ ਆ ਤੇ ਆ ਸਪੈਸ਼ਲ ਦੇਸੀ ਘਿਓ ਘਰ ਦਾ ਬਣਾਇਆ ਅਸੀਂ, ਠੀਕ ਹੈ, ਦੁੱਧ ਮੁੱਲ ਲੈ ਕੇ। ਠੀਕ ਹੈ ਜੀ ਦੋਸਤੋ, ਮੂਲੀਆਂ ਵਾਲੇ ਪਰੌਠੇ ਖਾਵਾਂਗੇ ਤੇ ਮੂਲੀਆਂ ਵਾਲੇ ਪਰੌਠੇ ਤਿਆਰ ਹੋ ਰਹੇ ਆ ਜੀ। ਆ ਜਾਓ, ਤੁਹਾਨੂੰ ਲੋਕੇਸ਼ਨ ਥੋੜੀ ਦਿਖਾ ਦਈਏ। ਅਸੀਂ ਪੈਲੀਆਂ ਵਿੱਚ ਰਹਿੰਦੇ ਆ ਜੀ ਦੋਸਤੋ। ਉਹ ਪਿੰਡ ਡੇਰਾ ਸੈਦਾਂ। ਮਾਤਾ ਜੀ ਸਾਡੀ ਆ ਗਈ ਆ ਨਹਾ ਕੇ। ਠੀਕ ਹੈ ਦੋਸਤੋ, ਸਾਡਾ ਭਰਾ ਵੀ ਨਹਾ ਕੇ ਤਿਆਰ ਹੋ ਗਿਆ ਦੋਸਤੋ। ਦੇਸੀ ਘਿਓ ਦਾ ਖਾ ਲਾ ਮੰਮੀ ਪਰੌਠਾ।
ਹਾਏ, ਢੱਕਣ ਲਾ ਲਿਆ ਵੀ।
ਮੂਲੀਆਂ ਵਾਲੇ ਪਰੌਠੇ ਖਾਵਾਂਗੇ ਸਵਾਦਾਂ ਨਾਲ। ਤਮੰਨਾ, ਮੂਲੀਆਂ ਵਾਲੇ ਪਰੌਠੇ ਖਾਵਾਂਗੇ ਸਵਾਦਾਂ ਨਾਲ?
ਹਾਂਜੀ।
ਠੀਕ ਹੈ ਜੀ। ਦੋਸਤੋ, ਮੂਲੀਆਂ ਵਾਲੇ ਪਰੌਠੇ ਮਲਾਈ ਦੇ ਨਾਲ ਖਾਓ ਸਵਾਦਾਂ ਨਾਲ। ਤੇ ਤਨਵੀਰ ਕੌਰ ਜੀ ਆ ਗਏ ਆ ਮੂਲੀਆਂ ਵਾਲੇ ਪਰੌਠੇ ਖਾਣ। ਆਜੋ, ਮੂਲੀਆਂ ਵਾਲੇ ਪਰੌਠੇ ਖਾਈਏ ਦੋਸਤੋ, ਆਜੋ, ਫੇਰ ਮਿਲਦੇ ਆ। ਉਹ ਮੂਲੀਆਂ ਵਾਲੇ ਪਰੌਠੇ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।